ਕੱਲ 15 ਅਗਸਤ ਹੈ ਔਰ ਇਸ 15 ਅਗਸਤ ਤੇ ਕਈ ਲੀਡਰ, ਕਈ ਐਮਐਲਏ, ਕਈ ਮੰਤਰੀ, ਕਈ ਅਫਸਰ ਇੱਥੋਂ ਲੰਘ ਗਏ, ਪਰ ਕਿਸੇ ਦੀ ਨਜ਼ਰ ਇਹਨਾਂ ਲੱਗੀਆਂ ਤਸਵੀਰਾਂ ਤੇ ਨਹੀਂ ਪਈ ਕਿ ਇਹ ਤਸਵੀਰਾਂ ਕਈ ਸਾਲਾਂ ਤੋਂ ਰੰਗ ਦੀ ਵੇਟ ਕਰ ਰਹੀਆਂ ਨੇ। ਹੈ ਕਿ ਚਾਰ ਐਮਐਲਏ ਨੇ ਫਿਰੋਜ਼ਪੁਰ ਦੇ ਨਾਲ ਸੰਬੰਧਿਤ, ਚਾਰਾਂ ਐਮਐਲਏ ਦੀਆਂ ਵੱਖ-ਵੱਖ ਚੌਂਕਾਂ ਤੇ ਵੱਖ-ਵੱਖ ਏਰੀਏ ਦੇ ਵਿੱਚ ਉਹਨਾਂ ਨੇ ਆਪਣੀਆਂ ਤਸਵੀਰਾਂ ਲਾਈਆਂ ਨੇ, 15 ਅਗਸਤ ਦੀਆਂ ਵਧਾਈਆਂ ਦਿੱਤੀਆਂ ਨੇ, ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਸਵੇਰੇ। ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦੀਆਂ ਤਸਵੀਰਾਂ ਹਰ ਵਾਰ ਵਾਂਝੀਆਂ ਰਹਿ ਜਾਂਦੀਆਂ ਨੇ। ਇੱਥੋਂ ਜਿੰਨੇ ਵੀ ਮੰਤਰੀ, ਜਿੰਨੇ ਵੀ ਐਮਐਲਏ, ਜਿੰਨੇ ਵੀ ਅਫਸਰ ਲੰਘੇ ਨੇ, ਉਹਨਾਂ ਨੂੰ ਕਦੇ ਵੀ ਇਹ ਨਹੀਂ ਦਿਖਿਆ ਕਿ ਇਸ ਬੋਰਡ ਦੇ ਵਿੱਚ ਵੀ ਰੰਗ ਭਰਨ ਵਾਲਾ ਹੈ। ਹਰ 15 ਅਗਸਤ ਤੇ ਲੀਡਰ ਭਾਸ਼ਣ ਦੇ ਦਿੰਦੇ ਨੇ ਸਟੇਜ ਤੇ, ਸਨਮਾਨ ਆਪਦੇ ਕਰਵਾ ਲੈਂਦੇ ਨੇ, ਹੋ ਜਾਂਦੇ ਨੇ, ਫੋਟੋਆਂ ਖਿਚਵਾ ਲੈਂਦੇ ਨੇ, ਪਰ ਇਹਨਾਂ ਤਸਵੀਰਾਂ ਵੱਲ ਕਿਸੇ ਦੀ ਵੀ ਝਾਤ ਨਹੀਂ ਪਈ। ਕਦੇ ਨਹੀਂ ਦਿਖਿਆ ਕਿ ਭਗਤ ਸਿੰਘ ਹੋਣਾਂ ਦੀ ਤਸਵੀਰ ਜਿਹੜੀ ਆ ਬਹੁਤ ਜ਼ਿਆਦਾ ਫਿੱਕੀ ਹੋ ਗਈ ਆ, ਇਸ ਦੇ ਉੱਪਰ ਨਵੀਂ ਤਸਵੀਰ ਲਾ ਦਈਏ ਜਾਂ ਇਸ ਦੇ ਵਿੱਚ ਰੰਗ ਭਰ ਦਈਏ। ਇਸ ਤੋਂ ਅੱਗੇ ਵੀ ਇੱਕ ਬੋਰਡ ਆ, ਜਿਹੜਾ ਬੋਰਡ ਬਿਲਕੁਲ ਜੰਗਾਲਿਆ, ਉਸ ਬੋਰਡ ਦੇ ਉੱਪਰ ਵੀ ਤਸਵੀਰਾਂ ਜਿਹੜੀਆਂ ਨੇ ਇਸੇ ਤਰੀਕੇ ਨਾਲ ਫਿੱਕੀਆਂ ਪਈਆਂ ਨੇ। ਲੀਡਰਾਂ ਨੇ ਵੀ ਨਹੀਂ ਦੇਖਿਆ, ਬਸ ਆਪਣੇ ਬੈਨਰ ਚਮਕਾ ਲਏ, ਆਪਣੇ ਬੈਨਰ ਲਾ ਲਏ, ਇਹ ਹਾਲਾਤ ਰਹੇ। ਕਈ ਸਾਲਾਂ ਤੋਂ ਇਹ ਤਸਵੀਰਾਂ ਰੰਗ ਦੀ ਵੇਟ ਕਰ ਰਹੀਆਂ ਨੇ, ਕੋਈ ਸਾਡੇ ਵਿੱਚ ਆ ਕੇ ਰੰਗ ਭਰੇ। ਭਗਤ ਸਿੰਘ, ਰਾਜਗੁਰੂ, ਸੁਖਦੇਵ ਹੋਣਾਂ ਦੀਆਂ ਇਹ ਤਸਵੀਰਾਂ ਨੇ ਔਰ ਇਹ ਬੋਰਡ ਇੱਥੇ ਲੱਗਾ ਹੈ, ਹੁਸੈਨੀ ਵਾਲਾ ਸ਼ਹੀਦੀ ਸਮਾਰਕ ਨੂੰ ਜਾਂਦਾ ਹੈ। ਕੱਲ 15 ਅਗਸਤ ਹੈ ਔਰ ਇਸ 15 ਅਗਸਤ ਤੇ ਕਈ ਲੀਡਰ, ਕਈ ਐਮਐਲਏ, ਕਈ ਮੰਤਰੀ, ਕਈ ਅਫਸਰ ਇੱਥੋਂ ਲੰਘ ਗਏ, ਪਰ ਕਿਸੇ ਦੀ ਨਜ਼ਰ ਇਹਨਾਂ ਲੱਗੀਆਂ ਤਸਵੀਰਾਂ ਤੇ ਨਹੀਂ ਪਈ ਕਿ ਇਹ ਤਸਵੀਰਾਂ ਕਈ ਸਾਲਾਂ ਤੋਂ ਰੰਗ ਦੀ ਵੇਟ ਕਰ ਰਹੀਆਂ ਨੇ, ਯਾਨੀ ਕਿ ਕੋਈ ਵੀ ਰੰਗ ਭਰਨ ਵਾਲਾ ਇਹਨਾਂ ਤਸਵੀਰਾਂ ਦੇ ਵਿੱਚ ਨਹੀਂ ਪਹੁੰਚਿਆ। ਫਿੱਕੀਆਂ ਹੋ ਚੁੱਕੀਆਂ ਨੇ। ਜਿਨ੍ਹਾਂ ਦੀ ਬਦੌਲਤ ਆਜ਼ਾਦੀ ਦਾ ਨਿੱਘ ਮਾਣ ਰਹੇ ਹਾਂ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਆਜ਼ਾਦੀ ਦਿਹਾੜਾ ਮਨਾ ਰਹੇ ਹਾਂ, ਉਹਨਾਂ ਦੀਆਂ ਤਸਵੀਰਾਂ ਹਰ ਵਾਰ ਵਾਂਝੀਆਂ ਰਹਿ ਜਾਂਦੀਆਂ ਨੇ ਕਿ ਇਹਨਾਂ ਦੇ ਉੱਪਰ ਕਦੇ ਵੀ ਕੋਈ ਪੇਂਟ ਜਾਂ ਕੋਈ ਨਵੀਂ ਤਸਵੀਰ ਕਿਸੇ ਦੇ ਵੱਲੋਂ ਨਹੀਂ ਲਾਈ ਜਾਂਦੀ। ਬੋਰਡ ਲੱਗੇ ਨੇ ਚੌਂਕਾਂ ਦੇ ਵਿੱਚ, ਚੌਂਕ ਸ਼ਿੰਗਾਰੇ ਨੇ, ਐਮਐਲਏਆਂ ਦੇ ਬੋਰਡ ਲੱਗੇ ਨੇ, ਮੰਤਰੀਆਂ ਦੇ ਬੋਰਡ ਲੱਗੇ ਨੇ, ਪਰ ਇੱਥੋਂ ਜਿੰਨੇ ਵੀ ਮੰਤਰੀ, ਜਿੰਨੇ ਵੀ ਐਮਐਲਏ, ਜਿੰਨੇ ਵੀ ਅਫਸਰ ਲੰਘੇ ਨੇ, ਉਹਨਾਂ ਨੂੰ ਕਦੇ ਵੀ ਇਹ ਨਹੀਂ ਦਿਖਿਆ ਕਿ ਇਸ ਬੋਰਡ ਦੇ ਵਿੱਚ ਵੀ ਰੰਗ ਭਰਨ ਵਾਲਾ ਹੈ। ਕਦੇ ਨਹੀਂ ਦਿਖਿਆ ਕਿ ਭਗਤ ਸਿੰਘ ਹੋਣਾਂ ਦੀ ਤਸਵੀਰ ਜਿਹੜੀ ਆ ਬਹੁਤ ਜ਼ਿਆਦਾ ਫਿੱਕੀ ਹੋ ਗਈ ਆ, ਇਸ ਦੇ ਉੱਪਰ ਨਵੀਂ ਤਸਵੀਰ ਲਾ ਦਈਏ ਜਾਂ ਇਸ ਦੇ ਵਿੱਚ ਰੰਗ ਭਰ ਦਈਏ, ਪੇਂਟ ਕਰਕੇ ਇਸ ਨੂੰ ਬਣਵਾ ਦਈਏ। ਔਰ ਰਾਜਗੁਰੂ ਦੀ ਤਸਵੀਰ ਔਰ ਸੁਖਦੇਵ ਹੋਣਾ ਦੀ ਤਸਵੀਰ ਤੁਸੀਂ ਆਪ ਨਜ਼ਰ ਮਾਰ ਸਕਦੇ ਹੋ। ਔਰ ਇੱਥੇ ਨਜ਼ਰ ਹੋਣੀ ਚਾਹੀਦੀ ਆ ਫਿਰੋਜ਼ਪੁਰ ਦੇ ਪ੍ਰਸ਼ਾਸਨ ਦੀ ਵੀ ਔਰ ਮੰਤਰੀਆਂ ਦੀ ਵੀ। ਲੀਡਰਾਂ ਨੇ ਸਾਰੇ ਚੌਂਕਾਂ ਦੇ ਵਿੱਚ ਹਜ਼ਾਰਾਂ ਰੁਪਈਆ ਲਾ ਕੇ ਬੋਰਡ ਲਾ ਲਏ, ਫਲੈਕਸ ਲਾ ਲਏ, ਹਰੇਕ ਚੌਂਕ 'ਚ ਤੁਹਾਨੂੰ ਦਿਖ ਜਾਣਗੇ, ਸਕਰੀਨ ਤੇ ਵੀ ਦਿਖਾਏ ਹੋਏ ਆ। ਪਰ ਇੱਥੇ ਕਿਸੇ ਵੀ ਐਮਐਲਏ ਨੇ, ਕਿਸੇ ਵੀ ਲੀਡਰ ਨੇ ਨਹੀਂ ਸੋਚਿਆ ਕਿ ਅਸੀਂ ਇੱਥੇ ਵੀ ਤਸਵੀਰਾਂ ਲਵਾ ਦਈਏ। ਜਿਹੜੀਆਂ ਇਹ ਤਸਵੀਰਾਂ ਫਿੱਕੀਆਂ ਹੋ ਗਈਆਂ ਨੇ, ਇਹਨਾਂ ਦੇ ਵਿੱਚ ਵੀ ਰੰਗ ਯਾਨੀ ਕਿ ਜਾਨ ਪੈ ਜੇ ਤਸਵੀਰ 'ਚ, ਪਤਾ ਤਾਂ ਲੱਗਿਆ ਵੀ ਭਗਤ ਸਿੰਘ ਹੋਣਾ ਦੀਆਂ ਤਸਵੀਰਾਂ ਲੱਗੀਆਂ ਨੇ। ਪਰ ਨਹੀਂ, ਖਾਨਾ ਪੂਰਤੀ ਕੀਤੀ ਜਾਂਦੀ ਆ, ਹਰ ਵਾਰ ਦੀ ਤਰ੍ਹਾਂ ਵਾਂਝਾ ਰਹਿ ਜਾਂਦਾ ਹੈ ਇਹ ਬੋਰਡ, ਜਿਸ ਬੋਰਡ ਤੇ ਇਹ ਤਸਵੀਰਾਂ ਲੱਗੀਆਂ ਨੇ। ਹਰ 15 ਅਗਸਤ ਤੇ ਲੀਡਰ ਭਾਸ਼ਣ ਦੇ ਦਿੰਦੇ ਨੇ ਸਟੇਜ ਤੇ, ਸਨਮਾਨ ਆਪਦੇ ਕਰਵਾ ਲੈਂਦੇ ਨੇ, ਹੋ ਜਾਂਦੇ ਨੇ, ਫੋਟੋਆਂ ਖਿਚਵਾ ਲੈਂਦੇ ਨੇ, ਪਰ ਇਹਨਾਂ ਤਸਵੀਰਾਂ ਵੱਲ ਕਿਸੇ ਦੀ ਵੀ ਝਾਤ ਨਹੀਂ ਪਈ। ਇਸ ਤੋਂ ਅੱਗੇ ਵੀ ਇੱਕ ਬੋਰਡ ਆ, ਜਿਹੜਾ ਬੋਰਡ ਬਿਲਕੁਲ ਜੰਗਾਲਿਆ, ਉਸ ਬੋਰਡ ਦੇ ਉੱਪਰ ਵੀ ਤਸਵੀਰਾਂ ਜਿਹੜੀਆਂ ਨੇ ਇਸੇ ਤਰੀਕੇ ਨਾਲ ਫਿੱਕੀਆਂ ਪਈਆਂ ਨੇ। ਆਖਰ ਕਦ ਇਹਨਾਂ ਨੂੰ ਪਤਾ ਲੱਗੇਗਾ, ਇਹਨਾਂ ਲੀਡਰਾਂ ਨੂੰ ਕਦ ਸਮਝ ਆਏਗੀ? ਚਾਰ ਐਮਐਲਏ ਨੇ ਫਿਰੋਜ਼ਪੁਰ ਦੇ ਨਾਲ ਸੰਬੰਧਿਤ, ਚਾਰਾਂ ਐਮਐਲਏ ਦੀਆਂ ਵੱਖ-ਵੱਖ ਚੌਂਕਾਂ ਤੇ ਵੱਖ-ਵੱਖ ਏਰੀਆ ਦੇ ਵਿੱਚ ਉਹਨਾਂ ਨੇ ਆਪਦੀਆਂ ਤਸਵੀਰਾਂ ਲਾਈਆਂ ਨੇ, 15 ਅਗਸਤ ਦੀਆਂ ਵਧਾਈਆਂ ਦਿੱਤੀਆਂ ਨੇ, ਆਜ਼ਾਦੀ ਦਿਹਾੜਾ ਮਨਾਇਆ ਜਾ ਰਿਹਾ ਸਵੇਰੇ। ਬਹੁਤ ਵਧੀਆ ਗੱਲ, ਤੁਹਾਨੂੰ ਵੀ ਅਸੀਂ ਮੁਬਾਰਕਾਂ ਦਿੰਦੇ ਹਾਂ ਆਜ਼ਾਦੀ ਦਿਹਾੜੇ ਦੀਆਂ। ਪਰ ਜੇ ਉਹ ਲੀਡਰ ਇੱਧਰ ਝਾਤ ਮਾਰ ਲੈਣ, ਉਹ ਅਫਸਰ ਇੱਧਰ ਝਾਤ ਮਾਰ ਲੈਣ, ਤਾਂ ਸ਼ਾਇਦ ਵਾਕਿਆ ਹੀ ਲੋਕਾਂ ਨੂੰ ਵੀ ਲੱਗੇ। ਬਹੁਤ ਸਾਰੇ ਲੋਕਾਂ ਨੇ ਫੋਨ ਕਰਕੇ ਇਸ ਬਾਰੇ ਦੱਸਿਆ ਕਿ ਸਰ, ਇਸ ਬਾਰੇ ਜ਼ਰੂਰ ਜ਼ਿਕਰ ਕਰੋ, ਇਹ ਚੀਜ਼ ਨੂੰ ਜ਼ਰੂਰ ਦਿਖਾਓ ਕਿ ਇੱਥੇ ਆਖਰਕਾਰ ਦੇਖੋ ਹੋ ਕੀ ਰਿਹਾ। ਕਿੰਨੀਆਂ 15 ਅਗਸਤ ਦੇ ਪ੍ਰੋਗਰਾਮ ਹੋ ਕੇ ਚਲੇ ਗਏ, ਹੋਰ ਬਹੁਤ ਸਾਰੇ ਪ੍ਰੋਗਰਾਮ ਹੋ ਗਏ। ਇੱਥੇ ਆਜ਼ਾਦੀ ਦਿਹਾੜਾ ਭਗਤ ਸਿੰਘ ਹੋਣਾ ਦਾ ਵੀ ਮਨਾਇਆ ਜਾਂਦਾ ਹੈ ਔਰ ਉਸ ਭਗਤ ਸਿੰਘ ਹੋਣਾ ਦਾ ਜਨਮ ਦਿਨ ਵੀ ਮਨਾਇਆ ਜਾਂਦਾ ਹੈ। ਸ਼ਹੀਦੀ ਜਿਹੜਾ ਸਮਾਗਮ ਆ, ਉਹ ਵੀ ਇੱਥੇ ਸਮਾਧ ਤੇ ਹੁੰਦਾ ਹੈ ਔਰ ਸਾਰੇ ਲੀਡਰ ਇੱਥੋਂ ਲੰਘ ਕੇ ਜਾਂਦੇ ਨੇ, ਸਾਰੇ ਅਫਸਰ ਇੱਥੋਂ ਲੰਘ ਕੇ ਜਾਂਦੇ ਨੇ, ਪਰ ਇਸ ਜਗ੍ਹਾ ਤੇ ਜਿਹੜਾ ਅੱਜ ਤੱਕ ਵੀ ਇਹਨਾਂ ਤਸਵੀਰਾਂ ਨੂੰ ਕਿਸੇ ਦੇ ਵੱਲੋਂ ਨਹੀਂ ਬਦਲਿਆ ਗਿਆ, ਕਿਸੇ ਨੇ ਵੀ ਇਹਨਾਂ ਵੱਲ ਧਿਆਨ ਨਹੀਂ ਦਿੱਤਾ। ਇੱਥੇ ਤੇ ਇਹ ਨਹੀਂ ਵੀ ਕੱਲੀਆਂ ਤਸਵੀਰਾਂ ਆ, ਪੋਲ ਸਾਈਡ ਵਾਲੇ ਵੇਖ ਲਓ, ਜੰਗਾਲੇ ਪਏ ਆ, ਇਹਨਾਂ ਦੇ ਉੱਪਰ ਵੀ ਜੰਗ ਪਿਆ ਹੋਇਆ। ਮੈਨੂੰ ਲੱਗਦਾ ਜਿਵੇਂ ਤਸਵੀਰਾਂ ਵੱਲ ਕਿਸੇ ਦਾ ਧਿਆਨ ਨਹੀਂ, ਉਵੇਂ ਮੈਨੂੰ ਲੱਗਦਾ ਪੁਲ ਜਿਹੜਾ ਹੈਗਾ, ਇਹਦੇ ਜਿਹੜੇ ਆ ਸਾਈਡ ਵਾਲੀਆਂ ਪਾਈਪਾਂ ਨੇ, ਇਹ ਵੀ ਗਲ ਕੇ ਕਿਸੇ ਨਾ ਕਿਸੇ ਦਿਨ ਇਹ ਵੀ ਡਿੱਗ ਜਾਣਗੀਆਂ। ਔਰ ਬਹੁਤ ਸਾਰੇ ਨਾਮੀ ਸਕੂਲ ਵੀ ਨੇ ਇਸ ਰੋਡ ਤੇ, ਔਰ ਉਹ ਵੈਸੇ ਬਹੁਤ ਸਾਰੇ ਬੋਰਡ ਲਾਉਂਦੇ ਨੇ ਇਸ ਰੋਡ ਤੇ ਆਪਦੀ ਮਸ਼ਹੂਰੀ ਲਈ। ਅੱਜ ਵੀ ਲਾਏ ਹੋਣਗੇ, ਸਵੇਰੇ 15 ਅਗਸਤ ਤੇ ਵੀ ਲਾਏ ਹੋਣਗੇ, ਪਰ ਇਹ ਨਹੀਂ ਕਿਸੇ ਨੇ ਵੀ ਦੇਖਿਆ ਕਿ ਇੱਥੇ ਅਸੀਂ ਇਹਨਾਂ ਬੋਰਡਾਂ ਦੇ ਉੱਪਰ ਤਸਵੀਰਾਂ ਲਾ ਦਈਏ, ਇਹਨਾਂ ਬੋਰਡਾਂ ਦੇ ਉੱਪਰ ਨਵੀਆਂ ਤਸਵੀਰਾਂ। ਮੈਂ ਰੰਗ ਭਰਨ ਦੀ ਗੱਲ ਇਸ ਕਰਕੇ ਕੀਤੀ ਕਿਉਂਕਿ ਇਹ ਤਸਵੀਰਾਂ ਵੀ ਪਹਿਲਾਂ ਪੇਂਟ ਕਰਕੇ ਹੀ ਬਣਾਈਆਂ ਲੱਗਦੀਆਂ ਨੇ, ਔਰ ਇਹਨਾਂ ਤਸਵੀਰਾਂ ਦੇ ਵਿੱਚ ਅਗਰ ਪੇਂਟ ਕੀਤਾ ਜਾਂਦਾ, ਇਹਨਾਂ ਤਸਵੀਰਾਂ ਦੇ ਵਿੱਚ ਵੀ ਰੰਗ ਭਰ ਦਿੱਤੇ ਜਾਂਦੇ, ਤਾਂ ਸ਼ਾਇਦ ਇਹਨਾਂ ਤਸਵੀਰਾਂ ਤੋਂ ਬਾਅਦ ਲੋਕਾਂ ਨੂੰ ਵੀ ਲੱਗਦਾ ਕਿ ਵਾਕਿਆ ਹੀ ਆਜ਼ਾਦੀ ਦਿਹਾੜਾ ਅਸੀਂ ਇਹਨਾਂ ਦੀ ਬਦੌਲਤ ਮਨਾ ਰਹੇ ਹਾਂ। ਅੱਜ ਇਹਨਾਂ ਦੀ ਬਦੌਲਤ ਆਜ਼ਾਦੀ ਦਿਹਾੜਾ ਤਾਂ ਮਨਾਇਆ ਜਾ ਰਿਹਾ ਹੈ, ਪਰ ਦੂਜੇ ਪਾਸੇ ਅਫਸੋਸ ਨਾਲ ਇਹ ਖਬਰ ਕਰਨੀ ਪੈ ਰਹੀ ਆ ਕਿ ਪ੍ਰਸ਼ਾਸਨ ਵੀ ਇੱਥੇ ਫੇਲ ਹੁੰਦਾ ਮੈਂ ਕਹਿ ਸਕਦਾ ਨਜ਼ਰ ਆ ਰਿਹਾ। ਕਿੰਨੀਆਂ 15 ਅਗਸਤ ਲੰਘੀਆਂ, ਹਰ ਵਾਰ ਪ੍ਰਸ਼ਾਸਨ ਨੂੰ ਚੇਤਾ ਕਰਾਉਣੇ ਆ, ਕਰਾਉਂਦੇ ਵੀ ਨੇ ਮੀਡੀਆ ਵਾਲੇ, ਪਰ ਕੰਨ ਤੇ ਜੂੰ ਤੱਕ ਨਹੀਂ ਸਰਕਦੀ। ਲੀਡਰਾਂ ਨੇ ਵੀ ਨਹੀਂ ਦੇਖਿਆ, ਬਸ ਆਪਣੇ ਬੈਨਰ ਚਮਕਾ ਲਏ, ਆਪਣੇ ਬੈਨਰ ਲਾ ਲਏ, ਇਹ ਹਾਲਾਤ ਰਹੇ। ਤੁਸੀਂ ਇਸ ਬੈਨਰ, ਇਹਨਾਂ ਫੋਟੋਆਂ ਦੇ ਬਾਰੇ ਕੀ ਸੋਚਦੇ ਹੋ? ਕਮੈਂਟ ਸੈਕਸ਼ਨ ਥੱਲੇ ਆ, ਉਹਦੇ 'ਚ ਆਪਣੀ ਰਾਏ ਲਿਖ ਕੇ ਤੁਸੀਂ ਵੀ ਸਾਨੂੰ ਦੱਸੋ ਕਿ ਆਖਿਰਕਾਰ ਕੀ ਹੋਣਾ ਚਾਹੀਦਾ ਹੈ। ਇਹ ਜਿਹੜੀਆਂ ਤਸਵੀਰਾਂ ਨੇ, ਕੀ ਪ੍ਰਸ਼ਾਸਨ ਨੂੰ ਪਹਿਲਾਂ ਲਾ ਦੇਣੀਆਂ ਚਾਹੀਦੀਆਂ 15 ਅਗਸਤ ਦੇ ਪ੍ਰੋਗਰਾਮ ਤੋਂ, ਜਾਂ ਫਿਰ ਇਹਨਾਂ ਨੂੰ ਹਰ 2 ਮਹੀਨੇ, 3 ਮਹੀਨੇ, 4 ਮਹੀਨੇ ਬਾਅਦ ਦੇਖਣਾ ਚਾਹੀਦਾ ਕਿ ਤਸਵੀਰਾਂ ਫਿੱਕੀਆਂ ਹੋ ਗਈਆਂ ਜਾਂ ਨਹੀਂ, ਉਸ ਤੋਂ ਬਾਅਦ ਇਹਨਾਂ ਨੂੰ ਬਦਲਿਆ ਜਾਵੇ। ਮੈਂ ਕੋਸ਼ਿਸ਼ ਕਰਦਾ, ਸ਼ਾਇਦ ਪਰਲੇ ਪਾਸੇ ਨਹੀਂ ਦੇਖਿਆ, ਹੋ ਸਕਦਾ ਪਰਲੇ ਪਾਸੇ ਵੀ ਇਹ ਤਸਵੀਰਾਂ ਹੋਣ ਜਾਂ ਨਾ ਹੋਣ, ਪਰ ਇਸ ਪਾਸੇ ਇਹ ਤਸਵੀਰਾਂ ਦੇਖੀਆਂ ਜਾ ਸਕਦੀਆਂ ਨੇ ਜਿਹੜੀਆਂ ਬਿਲਕੁਲ ਫਿੱਕੀਆਂ ਪਈਆਂ ਨੇ, ਜਿਨ੍ਹਾਂ ਦੇ ਵਿੱਚੋਂ ਬਿਲਕੁਲ ਜਿਹੜਾ ਰੰਗ ਹੈ ਉਹ ਉੱਡ ਚੁੱਕਿਆ ਹੈ। ਇਧਰਲੇ ਪਾਸੇ ਕੋਈ ਤਸਵੀਰ ਨਹੀਂ ਗੀ, ਵੈਸੇ ਸਾਰੀਆਂ ਤਸਵੀਰਾਂ ਜਿਹੜੀਆਂ ਨੇ ਤਿੰਨੋਂ ਉਹ ਉਸ ਪਾਸੇ ਹੀ ਨੇ, ਪਰ ਇਧਰੋਂ ਜੰਗਾਲ ਜ਼ਰੂਰ ਵੇਖ ਸਕਦੇ ਹਾਂ ਕਿ ਪੋਲਾਂ ਨੂੰ ਜੰਗਾਲ ਲੱਗਿਆ ਹੋਇਆ। ਤੁਸੀਂ ਕੀ ਸੋਚਦੇ ਹੋ ਇਸ ਵੀਡੀਓ ਦੇ ਬਾਰੇ, ਇਸ ਪੂਰੀ ਖਬਰ ਦੇ ਬਾਰੇ? ਕਮੈਂਟ ਦੇ ਵਿੱਚ ਆਪਣੀ ਰਾਏ ਜ਼ਰੂਰ ਲਿਖੋ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ ਸੁੱਖ।